ਬਾਰ-ਬਾਰ 3-3 ਹਜ਼ਾਰ ਰੁਪਏ ਸਾਡੀਆਂ ਇੱਥੇ ਕੋਈ ਸਰਕਾਰੀਆਂ ਨੌਕਰੀਆਂ ਥੋੜਾ ਜਿਹੜਾ ਬਾਰ-ਬਾਰ ਅਸੀਂ 3-3 ਹਜ਼ਾਰ ਲੈ ਕੇ ਆਈਏ। ਬਾਹਰ ਜਦੋਂ ਜਾਈਦਾ ਫਿਰ ਉਹ ਤਾਂ ਪੁਲਸੀਏ ਕਹਿੰਦੇ ਜੀ ਚਲਾਨ ਕਟਾਓ, ਚਲਾਨ ਕਿੱਥੋਂ ਦਈਏ ਪੈਸੇ?
ਨਹੀਂ ਆ ਤੁਸੀਂ ਹੁਣ ਦੂਜੀ ਵਾਰੀ ਟਰਾਈ ਦਿੱਤੀ ਹੈ ਕਿ ਪਹਿਲੀ ਵਾਰੀ ਦਿੱਤੀ?
ਹਾਂ, ਫੇਰ ਨਹੀਂ, ਦੂਜੀ ਵਾਰੀ। ਫੇਰ ਪੈਸੇ ਕਿੱਥੋਂ ਦਈਏ ਪੁਲਸੀਆਂ ਦੀਆਂ ਸ਼ਰਾਬਾਂ ਪੂਰੀਆਂ ਕਰਨ ਲਈ?
ਹੂੰ ਹੂੰ
ਫੇਰ ਪੈਸੇ ਕਿੱਥੋਂ ਦਈਏ ਪੁਲਸੀਆਂ ਦੀਆਂ ਸ਼ਰਾਬਾਂ ਪੂਰੀਆਂ ਕਰਨ ਲਈ?
ਹੂੰ
ਉਹ ਕਹਿੰਦੇ ਜੀ ਇੰਨਾ ਇਹ ਲਾਇਸੈਂਸ ਨਹੀਂ ਹੈਗਾ ਤੇ ਉਹਦੇ 2000 ਆ, ਇਹ ਨਹੀਂ ਹੈਗਾ ਉਹਦੇ ਇੰਨਾ ਹਜ਼ਾਰ ਆ।
ਹੂੰ
ਪੁਲਸੀਏ ਭਾਈ ਸਾਹਿਬ ਸਾਹਮਣੇ ਖੜੇ, ਉਹਨਾਂ ਨੇ ਖਰੇ ਸੱਦਿਆ ਤੁਹਾਨੂੰ? ਹਾਂਜੀ, ਇਹਨਾਂ ਨਹੀਂ, ਤੁਹਾਨੂੰ ਉਹਨਾਂ ਨੇ ਨਹੀਂ ਸੱਦਿਆ, ਇਹੀ ਗੱਲ ਕਿ ਨਹੀਂ?
ਹੂੰ ਤੇ ਤੁਸੀਂ ਗੱਲਬਾਤ ਕੀਤੀ, ਕੀ ਕਹਿੰਦੇ?
ਹਾਂ, ਗੱਲਬਾਤ ਕੀਤੀ, ਕਹਿੰਦੇ ਨਹੀਂ, ਇਹ ਪਿੱਛੋਂ ਸਾਨੂੰ ਆਰਡਰ ਹੈ, ਅਸੀਂ ਨਹੀਂ ਦੱਸ ਸਕਦੇ।
ਆ ਫਿਰ ਸਾਡਾ ਡੀਸੀ ਦਫ਼ਤਰ ਆਪਾਂ ਚੱਲ ਜੰਨੇ ਆ ਜੇ ਪਾਲਿਸੀ ਉਹਨਾਂ ਨੇ ਸੱਦਿਆ ਤੇ।
ਕਹਿੰਦੇ ਪਿੱਛੋਂ ਸਾਨੂੰ ਆਰਡਰ ਹੈ, ਅਸੀਂ ਨਹੀਂ ਸਮਝਾ ਸਕਦੇ ਇਹਦਾ ਕੱਲੇ ਕੱਲੇ ਬੰਦੇ ਨੂੰ।
ਨਹੀਂ, ਗਰਾਸ, ਇਹ ਗਰਾਸ ਇੰਨਾ ਵਧਿਆ ਪਿਆ, ਮੇਨਟੇਨ ਤੇ ਇਹਨਾਂ ਨਹੀਂ ਕਰਨਾ ਨਾ।
ਹਾਂ, ਮੇਨਟੇਨ ਹੋਏ ਤੇ ਇਹਨੇ
ਆ ਦੇਖੋ ਕਿੱਡਾ ਕਿੱਡਾ ਘਾਹ ਹੋਇਆ, ਮਾਰੋ
ਹੂੰ ਹੂੰ
ਤਨਖਾਹਾਂ ਇਹ ਲੈਂਦੇ ਆ, ਇਹਨਾਂ ਦਾ ਫਰਜ਼ ਹੈ ਆ ਘਾਹ ਸਾਫ਼ ਕਰਨ ਦਾ।
ਕੈਮਰੇ ਮਾੜੇ ਜਿਹਾ ਉਹਨੂੰ, ਕੈਮਰੇ ਮਾਰੋ ਮਾੜਾ ਜਿਹਾ ਉਹਨੂੰ। ਆ ਦੇਖੋ ਵੱਡਾ, ਇਹ ਕਹਿੰਦੇ ਕਲੀਅਰ ਪਾਰਕਿੰਗ ਲਾਓ, ਗੱਡੀ ਕਿੱਥੇ ਲਾਈਏ ਪਾਰਕਿੰਗ
ਹੂੰ
ਇਹ ਇਹਨਾਂ ਦਾ ਫਰਜ਼ ਹੈ ਘਾਹ ਸਾਫ਼ ਕਰਨ ਦਾ, ਸਾਡਾ ਫਰਜ਼ ਥੋੜਾ।
ਕਲੀਅਰ ਦੱਸੋ ਮੈਨੂੰ। ਆ ਘਾਹ ਨਾ ਦੱਸੇ ਇਹਨਾਂ ਨੇ ਪਾਰਕਿੰਗ ਕਿੱਦਾਂ ਲਾਉਣੀ ਹੈ।
ਹਾਂ, ਨਹੀਂ, ਵੱਡਾ ਸਵਾਲ ਇਹ ਵੀ ਹੈਗਾ ਨਾ, ਦੇਖੋ ਤੁਸੀਂ ਨਾ ਤੁਹਾਨੂੰ ਕਹਿ ਰਹੇ ਗਰਾਸ ਦੇ ਨਾਲ ਟਾਇਰ ਟੱਚ ਹੋ ਗਿਆ ਜਾਂ ਕੁਝ ਵੀ ਹੈ।
ਅਨਪੜ੍ਹ ਬੰਦੇ। ਨਹੀਂ ਨਹੀਂ, ਉਹ ਪਿਛਲੀ ਵਾਰੀ ਸੀ।
ਐਤਕੀ ਕੀ ਕੀਤਾ ਇਹਨਾਂ ਨੇ?
ਐਤਕੀ ਕਹਿੰਦੇ ਕਿ ਤੁਸੀਂ ਪਾਰਕਿੰਗ ਸਹੀ ਨਹੀਂ ਲਾਈ, ਪ੍ਰੋਪਰ ਅੰਦਰ ਕਰਕੇ ਨਹੀਂ ਲਾਈ। ਦੱਸ ਭਰਾਵਾ, ਜਗ੍ਹਾ ਨਹੀਂ ਹੁਣ ਉੱਧਰ ਇੱਥੇ ਵਾੜਦੀ ਹੈ, ਇੱਥੇ ਅੰਦਰ ਵਾੜਦੀ ਹੈ।
ਹੂੰ
ਹੁਣ ਇੰਨੀ ਕੁ ਤੇ ਇੱਕੀ ਦੁੱਕੀ ਦਾ ਤਾਂ ਫਰਕ ਪੈ ਹੀ ਜਾਂਦਾ ਵਾ। ਹੁਣ ਬਾਹਰ ਆਪਾਂ ਕਿਤੇ ਪਾਰਕਿੰਗ ਲਾਉਂਦੇ, ਉੱਥੇ ਵੀ ਤੇ ਇਦਾਂ ਹੀ ਹੁੰਦਾ, ਪ੍ਰੋਪਰ ਕੰਧ ਨਾਲ ਥੋੜਾ ਟੱਚ
ਹੁਣ
ਜੇ ਭਾਜੀ ਇਹਨਾਂ ਨੇ ਕਲੀਅਰ।
ਕਰ ਦੇਣੀ ਹੈ।
ਹੁਣ ਤੁਹਾਨੂੰ ਭੇਜ ਦਿੱਤਾ ਗਿਆ ਇਹਨਾਂ ਨੇ?
ਹੁਣ ਨਹੀਂ, ਹੁਣ ਮੈਂ ਡੀਸੀ ਦਫ਼ਤਰ ਜਾਵਾਂਗੀ, ਜਿਹੜਾ ਇੱਥੇ ਦਾ ਮੇਨ ਹੈ, ਮੈਂ ਉਹਨੂੰ ਕਹਿਣਾ ਮੈਨੂੰ 3000 ਰੁਪਇਆ ਦੇ ਲਾਇਸੈਂਸ ਲਈ। ਉਹ ਦੇਖ ਘਾਹ, ਮਾਰੋ ਲਾਈਟ ਉੱਥੇ, ਸੌਰੀ, ਮਾਰੋ ਕੈਮਰਾ ਉਧਰ।
ਉਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਗਰਾਸ ਜਿਹੜਾ ਕਿ ਕਿੰਨਾ ਵਧਿਆ ਹੋਇਆ ਨਜ਼ਰ ਆ ਰਿਹਾ ਤੇ ਇਹਨਾਂ ਨੇ ਜਿਹੜਾ ਕਿ ਕਿਹਾ ਗਿਆ ਕਿ ਇਹਨਾਂ ਵੱਲੋਂ ਕਿ ਤੁਸੀਂ ਅੱਜ ਦਾ ਦੂਜੀ ਤੀਜੀ ਵਾਰੀ ਆਏ ਨੇ ਤੇ ਇਹਨਾਂ ਦਾ ਜਿਹੜਾ ਫੇਲ ਉਹਨਾਂ ਨੂੰ ਬਾਰ-ਬਾਰ ਕੀਤਾ ਜਾ ਰਿਹਾ ਕਿ ਤਸਵੀਰਾਂ ਤੁਹਾਨੂੰ ਦਿਖਾਣੇ ਜਲੰਧਰ ਦੇ ਟਰੈਕ ਦੀਆਂ, ਜਿੱਥੇ ਬਾਬਾ ਜੀ ਇੱਥੇ ਪਹੁੰਚੇ ਨੇ।
ਉਹ ਦੇਖੋ ਘਾਹ ਆ, ਘਾਹ ਕਿਹਨੇ ਸਾਫ਼ ਕਰਾਣਾ? ਘਾਹ ਨਾਲ ਗੱਡੀ ਲੱਗ ਗਈ ਤੇ ਏਦਾਂ ਹੋ ਗਿਆ। ਇਹਨਾਂ ਦਾ ਫਰਜ਼ ਹੈ ਘਾਹ ਸਾਫ਼ ਕਰਾਉਣਾ। ਫੇਰ ਤੇ ਗੱਡੀ ਲੱਗੀ ਵੀ ਨਹੀਂ ਸੀਗੀ ਉਹਦਾ ਪਿਛਲੀ ਵਾਰੀ, ਘਾਹ ਨਾਲ ਟੱਚ ਹੋਈ ਸੀ।
ਹੂੰ
ਉਹ ਥੋੜਾ ਸਾਡੀ ਅੜਕ ਤੁਸੀਂ ਘਾਹ ਸਾਫ਼ ਕਰਾਓ।
ਹੂੰ
ਉਹ ਦੇਖੋ ਯਾਰ ਕਿੰਨਾ ਘਾਹ, ਉਹ ਦੇਖੋ
ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਦੱਸਿਆ ਜਾ ਰਿਹਾ।
ਕਿੰਨਾ ਘਾਹ ਆ। ਦੂਜੀ ਵਾਰੀ ਫੇਲ ਕਰਤਾ ਇਹਨਾਂ ਕਿ ਕੁਛ ਨਹੀਂ ਹੋਈ। ਪਹਿਲੇ ਵੀ ਮੇਰਾ ਇੱਧਰ ਮੇਰੇ ਮਤਲਬ ਮੇਰਾ ਫਰੈਂਡ ਹੈ, ਇਹਨਾਂ ਦਾ ਲਾਇਸੈਂਸ ਸੀ, ਉਹਨਾਂ ਨੇ ਅਪਲਾਈ ਕਰਨਾ ਸੀ।
ਹੂੰ ਹੂੰ
ਇਹ ਦੇਖੋ, ਤੁਸੀਂ ਦੇਖ ਰਹੇ ਹੋ ਘਾਹ ਕਿੰਨਾ ਜ਼ਿਆਦਾ। ਪਹਿਲੇ ਇਹਨਾਂ ਨੇ ਗਲਤੀ ਕਰ ਦਿੱਤੀ ਕਿ ਘਾਹ ਬਹੁਤ ਜ਼ਿਆਦਾ, ਸੌਰੀ, ਪਹਿਲੇ ਇਹਨਾਂ ਨੇ ਗਲਤੀ ਕਰ ਦਿੱਤੀ ਕਿ ਨਾਲ ਲੱਗੀ, ਦਰਅਸਲ ਉਹ ਗੱਡੀ ਨਾਲ ਨਹੀਂ ਸੀ ਲੱਗੀ, ਉਹ ਘਾਹ ਦੇ ਨਾਲ ਹਲਕੀ ਟੱਚ ਹੋ ਗਈ ਸੀ।
ਹੂੰ ਅੱਛਾ।
ਫਿਰ ਇਹਨਾਂ ਨੇ ਕਿਹਾ ਡਾਟਾ ਕੱਢ ਕੇ ਦਿਖਾਓ, ਕਿ ਤੁਸੀਂ ਦਿਖਾਓ ਵੀ ਕਿੱਥੇ ਗਲਤੀ, ਇਹਨਾਂ ਨੇ ਉਹ ਵੀ ਨਹੀਂ ਦਿਖਾਈ।
ਹੂੰ ਹੂੰ
ਹੁਣ ਫੇਰ ਅਸੀਂ ਆਏ, ਫਿਰ ਕਹਿੰਦੇ ਹੁਣ ਪਾਰਕਿੰਗ ਨਹੀਂ ਸਹੀ ਲੱਗੀ।
ਹੂੰ
ਤੁਸੀਂ ਬੰਦੇ ਨੂੰ ਕਲੀਅਰ ਤਾਂ ਕਰੋ, ਤੁਸੀਂ ਇੱਥੋਂ ਇੰਨਾ ਲਾਊਡਲੀ ਬੋਲ ਸਕਦੇ ਹੋ ਕਿ ਅੱਗੇ ਚੱਲ ਬੰਦੇ ਨੂੰ ਬੰਦਾ ਕਲੀਅਰ ਕਰਕੇ ਦੱਸੇ ਕਿ ਹਾਂ ਗੱਡੀ ਮਤਲਬ ਇੱਧਰਲੇ ਪਾਸੇ ਲਾਣੀ ਆ, ਉੱਧਰ ਬਸ ਸਹੀ ਤਰੀਕੇ ਨਾਲ ਫੇਰ ਸਮਝਾਵੇ। ਫੇਰ ਬੰਦਾ, ਗਰੀਬ ਬੰਦਾ ਕਿੱਥੋਂ ਲੈ ਕੇ ਆਏਗਾ ਇੰਨੇ ਪੈਸੇ?
ਹੂੰ
ਬਾਰ-ਬਾਰ 3-3 ਹਜ਼ਾਰ ਰੁਪਏ ਸਾਡੀਆਂ ਇੱਥੇ ਕੋਈ ਸਰਕਾਰੀਆਂ ਨੌਕਰੀਆਂ ਥੋੜਾ ਜਿਹੜਾ ਬਾਰ-ਬਾਰ ਅਸੀਂ 3-3 ਹਜ਼ਾਰ ਲੈ ਕੇ ਆਈਏ।
ਹੂੰ
ਬਾਹਰ ਜਦੋਂ ਜਾਈਦਾ ਫਿਰ ਉਹ ਤਾਂ ਪੁਲਸੀਏ ਕਹਿੰਦੇ ਜੀ ਚਲਾਨ ਕਟਾਓ, ਚਲਾਨ ਕਿੱਥੋਂ ਦਈਏ ਪੈਸੇ?
ਨਹੀਂ ਆ ਤੁਸੀਂ ਹੁਣ ਦੂਜੀ ਵਾਰੀ ਟਰਾਈ ਦਿੱਤੀ ਹੈ ਕਿ ਪਹਿਲੀ ਵਾਰੀ ਦਿੱਤੀ?
ਹਾਂ, ਫੇਰ ਨਹੀਂ, ਦੂਜੀ ਵਾਰੀ। ਫੇਰ ਪੈਸੇ ਕਿੱਥੋਂ ਦਈਏ ਪੁਲਸੀਆਂ ਦੀਆਂ ਸ਼ਰਾਬਾਂ ਪੂਰੀਆਂ ਕਰਨ ਲਈ?
ਹੂੰ ਹੂੰ
ਫੇਰ ਪੈਸੇ ਕਿੱਥੋਂ ਦਈਏ ਪੁਲਸੀਆਂ ਦੀਆਂ ਸ਼ਰਾਬਾਂ ਪੂਰੀਆਂ ਕਰਨ ਲਈ?
ਹੂੰ
ਉਹ ਕਹਿੰਦੇ ਜੀ ਇੰਨਾ ਇਹ ਲਾਇਸੈਂਸ ਨਹੀਂ ਹੈਗਾ ਤੇ ਉਹਦੇ 2000 ਆ, ਇਹ ਨਹੀਂ ਹੈਗਾ ਉਹਦੇ ਇੰਨਾ ਹਜ਼ਾਰ ਆ। ਪੁਲਿਸ ਭਾਈ ਸਾਹਿਬ ਸਾਹਮਣੇ ਖੜੇ, ਉਹਨਾਂ ਨੇ ਖਰੇ ਸੱਦਿਆ ਤੁਹਾਨੂੰ? ਹਾਂਜੀ, ਇਹਨਾਂ ਨਹੀਂ, ਤੁਹਾਨੂੰ ਉਹਨਾਂ ਨੇ ਨਹੀਂ ਸੱਦਿਆ, ਇਹੀ ਗੱਲ ਕਿ ਨਹੀਂ?
ਤੇ ਤੁਸੀਂ ਗੱਲਬਾਤ ਕੀਤੀ, ਕੀ ਕਹਿੰਦੇ?
ਹਾਂ, ਗੱਲਬਾਤ ਕੀਤੀ, ਕਹਿੰਦੇ ਨਹੀਂ, ਇਹ ਪਿੱਛੋਂ ਸਾਨੂੰ ਆਰਡਰ ਹੈ, ਅਸੀਂ ਨਹੀਂ ਦੱਸ ਸਕਦੇ।
ਆ ਫਿਰ ਸਾਡਾ ਡੀਸੀ ਦਫ਼ਤਰ ਆਪਾਂ ਚੱਲ ਜੰਨੇ ਆ ਜੇ ਪਾਲਿਸੀ ਉਹਨਾਂ ਨੇ ਸੱਦਿਆ ਤੇ।
ਕਹਿੰਦੇ ਪਿੱਛੋਂ ਸਾਨੂੰ ਆਰਡਰ ਹੈ, ਅਸੀਂ ਨਹੀਂ ਸਮਝਾ ਸਕਦੇ ਇਹਦਾ ਕੱਲੇ ਕੱਲੇ ਬੰਦੇ ਨੂੰ।
ਨਹੀਂ, ਗਰਾਸ, ਇਹ ਗਰਾਸ ਇੰਨਾ ਵਧਿਆ ਪਿਆ, ਮੇਨਟੇਨ ਤੇ ਇਹਨਾਂ ਨਹੀਂ ਕਰਨਾ ਨਾ।
ਹਾਂ, ਮੇਨਟੇਨ ਹੋਈ ਤੇ ਇਹਨੇ
ਆ ਦੇਖੋ ਕਿੱਡਾ ਕਿੱਡਾ ਘਾਹ ਹੋਇਆ, ਮਾਰੋ
ਹੂੰ ਹੂੰ
ਤਨਖਾਹਾਂ ਇਹ ਲੈਂਦੇ ਆ, ਇਹਨਾਂ ਦਾ ਫਰਜ਼ ਹੈ ਆ ਘਾਹ ਸਾਫ਼ ਕਰਨ ਦਾ।
ਕੈਮਰੇ ਮਾੜੇ ਜਿਹਾ ਉਹਨੂੰ, ਕੈਮਰੇ ਮਾਰੋ ਮਾੜਾ ਜਿਹਾ ਉਹਨੂੰ। ਆ ਦੇਖੋ ਵੱਡਾ, ਇਹ ਕਹਿੰਦੇ ਕਲੀਅਰ ਪਾਰਕਿੰਗ ਲਾਓ, ਗੱਡੀ ਕਿੱਥੇ ਲਾਈਏ ਪਾਰਕਿੰਗ
ਹੂੰ
ਇਹ ਇਹਨਾਂ ਦਾ ਫਰਜ਼ ਹੈ ਘਾਹ ਸਾਫ਼ ਕਰਨ ਦਾ, ਸਾਡਾ ਫਰਜ਼ ਥੋੜ੍ਹਾ ਹੈ।
ਕਲੀਅਰ ਦੱਸੋ ਮੈਨੂੰ। ਆ ਘਾਹ ਫਾ ਨਾ ਦੱਸੇ ਇਹਨਾਂ ਨੇ ਪਾਰਕਿੰਗ ਕਿੱਦਾਂ ਲਾਉਣੀ ਹੈ, ਕਿੱਦਾਂ ਨਹੀਂ
ਹਾਂ, ਅੱਛਾ।
ਪ੍ਰੋਪਰ ਬੰਦੇ ਨੂੰ ਪਹਿਲਾਂ ਚੰਗੀ ਤਰ੍ਹਾਂ ਸਮਝਾਓ ਕਿ ਹਾਂ ਪਾਰਕਿੰਗ ਏਦਾਂ ਲਾਉਣੀ ਆ।
ਪਾਰਕਿੰਗ ਉਹਨਾਂ ਨੇ ਦੱਸਦੇ ਉਦਾਂ ਪ੍ਰੋਪਰ ਦੱਸਦੇ ਵੀ ਹੈਗੇ ਨਾ।
ਅਨਪੜ੍ਹ ਬੰਦਾ ਕੀ ਕਰੇਗਾ? ਮੈਨੂੰ ਤੇ ਇਹ ਨਹੀਂ ਸਮਝ ਜੀ, ਅਨਪੜ੍ਹ ਬੰਦੇ ਨੇ ਡਰਾਈਵਿੰਗ ਲਾਇਸੈਂਸ ਬਣਾਉਣਾ ਹੋਵੇ, ਉਹਨੂੰ ਤੇ ਸਮਝਾਉਣਾ ਹੀ ਪੈਣਾ ਨਾ ਥੋੜਾ ਕਿ ਮਤਲਬ ਸਮਝਾਓ ਤੁਸੀਂ ਇੱਧਰੋਂ, ਮਤਲਬ ਏਦਾਂ ਪਾਰਕਿੰਗ ਲਾਉਣੀ ਆ।
ਤੁਸੀਂ ਗੱਲ, ਹਾਂ ਹਾਂ ਬਾਬਾ ਜੀ, ਇੱਕ ਸਵਾਲ ਇਹ ਵੀ ਹੈਗਾ, ਜਿਹੜੀ ਗਰਾਸ ਇੰਨੀ ਵਧੀ ਪਈ ਹੈ, ਇਸ ਮੇਨਟੇਨ ਤੇ ਇਹਨਾਂ ਨਹੀਂ ਕਰਨਾ ਨਾ,
ਹਾਂ, ਮਾਰੋ ਕੈਮਰਾ ਇੱਧਰ,
ਹਾਂਜੀ ਹਾਂਜੀ, ਕੈਮਰੇ ਸਾਰੇ ਦਿਖਾਓ ਮਾੜਾ ਜਿਹਾ ਇੱਧਰ ਨੂੰ,
ਤੁਸੀਂ ਤੇ ਨਹੀਂ ਕਰਨਾ ਨਾ। ਆਓ ਗੱਲਬਾਤ ਕਰੋ ਜੀ।
ਇਹ ਕੈਮਰਾ ਮਾਰੋ ਇੱਧਰ।
ਮਾੜਾ ਜਿਹਾ ਕੈਮਰੇ ਅੱਗੇ।
ਦੇਖ, ਨਹੀਂ, ਇੱਕ ਵੱਡਾ ਸਵਾਲ ਇਹ ਵੀ ਹੈਗਾ ਨਾ, ਦੇਖੋ ਤੁਸੀਂ ਨਾ ਤੁਹਾਨੂੰ ਕਹਿ ਰਹੇ ਗਰਾਸ ਦੇ ਨਾਲ ਟਾਇਰ ਟੱਚ ਹੋ ਗਿਆ ਜਾਂ ਕੁਝ ਵੀ ਹੈ।
ਅਨਪੜ੍ਹ ਬੰਦਾ ਨਹੀਂ, ਨਹੀਂ, ਉਹ ਪਿਛਲੀ ਵਾਰੀ ਸੀ।
ਐਤਕੀ ਕੀ ਕੀਤਾ ਇਹਨਾਂ ਨੇ?
ਐਤਕੀ ਕਹਿੰਦੇ ਕਿ ਤੁਸੀਂ ਪਾਰਕਿੰਗ ਸਹੀ ਨਹੀਂ ਲਾਈ, ਪ੍ਰੋਪਰ ਅੰਦਰ ਕਰਕੇ ਨਹੀਂ ਲਾਈ। ਦੱਸ ਭਰਾਵਾ, ਜਗ੍ਹਾ ਨਹੀਂ ਹੁਣ ਉੱਧਰ ਇੱਥੇ ਵਾੜਦੀ ਹੈ, ਇੱਥੇ ਅੰਦਰ ਵਾੜਦੀ ਹੈ।
ਹੂੰ
ਹੁਣ ਇੰਨੀ ਕੁ ਤੇ ਇੱਕੀ ਦੁੱਕੀ ਦਾ ਤਾਂ ਫਰਕ ਪੈ ਹੀ ਜਾਂਦਾ ਵਾ। ਹੁਣ ਬਾਹਰ ਆਪਾਂ ਕਿਤੇ ਪਾਰਕਿੰਗ ਲਾਉਂਦੇ, ਉੱਥੇ ਵੀ ਤੇ ਏਦਾਂ ਹੀ ਹੁੰਦਾ, ਪ੍ਰੋਪਰ ਕੰਧ ਨਾਲ ਥੋੜਾ ਟੱਚ
ਹੂੰ
ਜੇ ਭਾਜੀ ਇਹਨਾਂ ਨੇ ਕਲੀਅਰ ਕਰਾਉਣੀ ਆ ਨਾ ਇੰਟਰਵਿਊ, ਪਹਿਲਾਂ ਸਾਰੀ ਇਹ ਸਫਾਈ ਕਰਾਉਣ ਜਾਂ ਆਪ ਹੀ ਕਰਨ।
ਕਰ ਦੇਣੀ ਆ।
ਇਹਨਾਂ ਨੇ ਹੋਰ ਤਾਂ ਕੰਮ ਕਰਨਾ ਨਹੀਂ ਹੈਗਾ, ਇਹ ਵੀ ਫੇਲ ਕਰੀ ਜਾਂਦੇ ਆ।
ਹੂੰ ਹੂੰ
ਜਿਹੜੇ ਬੰਦੇ ਮਾਤੜ ਸਾਤੜ, ਕੋਈ 500 ਕਰਕੇ ਆਉਂਦਾ, ਕੋਈ ਦਿਹਾੜੀ ਲਾ ਕੇ ਆਉਂਦਾ, ਉਹਨਾਂ ਨੂੰ ਵੀ ਫੇਲ ਕਰ ਕਰਕੇ ਭੇਜੀ ਜਾਂਦੇ ਆ।
ਹੂੰ ਤੁਸੀਂ ਇਹਨਾਂ ਦੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ ਕੋਈ ਆਰਟੀਓ ਆਫਿਸ?
ਕੀਤੀ ਭਾਜੀ ਗੱਲ ਇਹਨਾਂ।
ਉੱਚ ਅਧਿਕਾਰੀ, ਸੌਰੀ, ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਦਾ ਮੇਨ ਕੌਣ ਆ ਇਸ ਟਾਈਮ, ਲਾਈਕ ਹੁਣ ਇੱਥੇ ਕੌਣ ਬੈਠਾ?
ਹੂੰ
ਕੋਈ ਨਹੀਂ ਜੀ ਮੇਨ, ਉਹ ਡੀਸੀ ਦਫ਼ਤਰ ਜਾਣਾ ਪੈਣਾ। ਹੁਣ ਪਹਿਲੇ ਡੀਸੀ ਦਫ਼ਤਰ ਜਾਵਾਂਗੀ, ਉੱਥੇ ਜਾ ਕੇ ਗੱਲ ਕਰਦੀ ਆ, ਫਿਰ ਦੇਖਦੀ ਹਾਂ ਉਹ ਕੀ ਕਹਿੰਦੇ ਨੇ।
ਹੂੰ ਹੂੰ ਹੁਣ ਦੂਜੀ ਵਾਰੀ ਫੇਲ ਕੀਤਾ ਗਿਆ, ਤੀਜੀ ਵਾਰੀ?
ਉਹ ਕਹਿੰਦੇ ਡੀਸੀ ਦਫ਼ਤਰ ਇੱਥੇ ਕੋਈ ਨਹੀਂ, ਫਿਰ ਮੇਨ ਤੇ ਇਹੀ ਹੋਏ। ਫਿਰ ਮੈਂ ਕਿਹਾ ਮੇਰੀ ਗੱਲ ਸੁਣੋ, ਅਗਰ ਜੇ ਕੋਈ ਬੰਦਾ ਕਿਸੇ ਦੀ ਗੱਡੀ ਨਾਲ ਲੱਗਦੀ ਹੈ ਨਾ, ਕੋਈ ਰਿਕਾਰਡ ਤੇ ਹੁੰਦਾ ਨਾ, ਅਗਲੇ ਅਗਲੇ ਬੰਦੇ ਦੀ ਗਲਤੀ ਦੱਸ ਸਕਦੇ ਕਿ ਹਾਂ ਤੁਹਾਡੀ ਇਹ ਗਲਤੀ ਫਲਾਣ ਗੰਦੀ।
ਹੂੰ
ਇਹਨਾਂ ਨੇ ਕੋਈ ਗਲਤੀ ਵੀ ਨਹੀਂ ਦੱਸੀ, ਬਸ ਏਦਾਂ ਕਹਿੰਦਾ ਕਿ ਪਾਰਕਿੰਗ ਸਹੀ ਨਹੀਂ ਲੱਗੀ, That's it, ਏਦਾਂ ਕਰਕੇ ਤੇ ਗੱਲ ਖਤਮ ਕਰਤੀ।
ਹੂੰ ਠੀਕ। ਤੇ ਹੁਣ ਤੁਹਾਨੂੰ ਭੇਜ ਦਿੱਤਾ ਗਿਆ ਇੱਥੋਂ ਦੀ? ਹੁਣ ਤੁਹਾਨੂੰ ਭੇਜ ਦਿੱਤਾ ਗਿਆ ਨਾ?
ਹੁਣ ਨਹੀਂ, ਹੁਣ ਮੈਂ ਡੀਸੀ ਦਫ਼ਤਰ ਜਾਵਾਂਗੀ, ਜਿਹੜਾ ਇੱਥੇ ਦਾ ਮੇਨ ਹੈ, ਮੈਂ ਉਹਨੂੰ ਕਹਿਣਾ ਮੈਨੂੰ 3000 ਰੁਪਇਆ ਦੇ ਲਾਇਸੈਂਸ ਲਈ। ਉਹ ਦੇਖੋ, ਮਾਰੋ ਲਾਈਟ ਉੱਥੇ, ਸੌਰੀ, ਮਾਰੋ ਕੈਮਰਾ ਉਧਰ।
ਉਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਗਰਾਸ ਜਿਹੜਾ ਕਿ ਕਿੰਨਾ ਵਧਿਆ ਹੋਇਆ ਨਜ਼ਰ ਆ ਰਿਹਾ, ਤੇ ਇਹਨਾਂ ਨੇ ਜਿਹੜਾ ਕਿ ਕਿਹਾ ਗਿਆ ਕਿ ਇਹਨਾਂ ਵੱਲੋਂ ਕਿ ਤੁਸੀਂ ਆਦਾ ਦੂਜੀ ਤੀਜੀ ਵਾਰੀ ਆਏ ਨੇ ਤੇ ਇਹਨਾਂ ਦਾ ਜਿਹੜਾ ਫੇਲ ਉਹਨਾਂ ਨੂੰ ਬਾਰ-ਬਾਰ ਕੀਤਾ ਜਾ ਰਿਹਾ।
ਉਹ ਦੇਖੋ ਘਾਹ ਆ, ਘਾਹ ਕਿਹਨੇ ਸਾਫ਼ ਕਰਾਣਾ? ਘਾਹ ਨਾਲ ਗੱਡੀ ਲੱਗ ਗਈ ਤੇ ਏਦਾਂ ਹੋ ਗਿਆ।
ਕਿ ਤਸਵੀਰਾਂ ਤੁਹਾਨੂੰ ਦਿਖਾਣਾ ਜਲੰਧਰ ਦੇ ਟਰੈਕ ਦੀਆਂ, ਜਿੱਥੇ ਬਾਬਾ ਜੀ ਇੱਥੇ ਪਹੁੰਚੇ ਨੇ।
ਇਹਨਾਂ ਦਾ ਫਰਜ਼ ਹੈ ਘਾਹ ਸਾਫ਼ ਕਰਾਉਣਾ। ਫੇਰ ਤੇ ਗੱਡੀ ਲੱਗੀ ਵੀ ਨਹੀਂ ਸੀਗੀ ਉਹਦਾ ਪਿਛਲੀ ਵਾਰੀ, ਘਾਹ ਨਾਲ ਟੱਚ ਹੋਈ ਸੀ।
ਹੂੰ
ਉਹ ਥੋੜਾ ਸਾਡੀ ਅੜਕ ਤੁਸੀਂ ਘਾਹ ਸਾਫ਼ ਕਰਾਓ।
ਹੂੰ
ਉਹ ਦੇਖੋ ਯਾਰ ਕਿੰਨਾ ਘਾਹ, ਉਹ ਦੇਖੋ
ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਦੱਸਿਆ ਜਾ ਰਿਹਾ।
ਕਿੰਨਾ ਘਾਹ ਆ। ਦੂਜੀ ਵਾਰੀ ਫੇਲ ਕਰਤਾ ਇਹਨਾਂ।
ਦੱਸ ਦਿਓ ਕੀ ਮਸਲਾ ਕੀ ਹੈਗਾ?
ਭਾਈ, ਉਹ ਕਹਿੰਦੇ ਸਾਨੂੰ ਸਮਝਾ ਕੇ ਨਹੀਂ ਭੇਜਿਆ। ਅਸੀਂ ਕਿਸੇ ਨੂੰ ਨਹੀਂ ਸਮਝਾਉਂਦੇ, ਕਿਉਂਕਿ ਬੰਦਾ ਤੇ ਟੈਸਟ ਦੇਣ ਕਿਉਂ ਆਉਂਦਾ ਹੈ?
ਅੱਛਾ। ਹੂੰ ਹੂੰ ਹੂੰ
ਕਿਉਂਕਿ ਉਹਨੇ ਟੈਸਟ ਦੇ ਹੀ ਦੇਣਾ ਐਗਜ਼ਾਮ ਤੋਂ ਪਹਿਲਾਂ। ਕੋਈ ਕੋਈ ਟੀਚਰ ਨਹੀਂ ਸਮਝਾਉਂਦਾ, ਕਿਉਂਕਿ ਬੱਚੇ ਨੇ ਆਪ ਪੜ੍ਹਨਾ ਹੈ।
ਹੂੰ
ਤੇ ਅਸੀਂ ਚਾਹੁੰਦੇ ਹਾਂ ਕਿ ਲੋਕ ਇੱਥੇ ਸਮਝ ਕੇ ਆਉਣ ਕਿੱਦਾਂ ਪਾਰਕਿੰਗ ਕਰਨੀ ਹੈ, ਕਿੱਦਾਂ ਕੀ ਕਰਨਾ ਹੈ।
ਜੀ।
ਅਸੀਂ ਕਿਸੇ ਨੂੰ ਨਹੀਂ ਸਮਝਾ ਕੇ।
ਤੇ ਭਾਜੀ ਇੱਕ ਸਵਾਲ ਇਹ ਵੀ ਹੈਗਾ, ਜਿਹੜੇ ਗਰਾਸ ਕਾਫੀ ਵਧਿਆ ਹੋਇਆ ਵਾ, ਪੂਰੇ ਟਰੈਕ ਦੇ ਉੱਤੇ ਗਰਾਸ ਦੀ ਮੇਨਟੇਨ ਤੇ ਤੁਸੀਂ ਤੁਹਾਡੇ ਵੱਲੋਂ ਹੀ ਕਰਵਾਉਣੀ ਪੈਣੀ ਨਾ ਜੀ, ਕਿਸੇ ਹੋਰ ਨੇ ਤੇ ਕਰਨੀ ਨਹੀਂ।
ਜੀ ਜੀ, ਅਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਇਸ ਬਾਰੇ, ਅੱਜ ਫਿਰ ਗੱਲ ਕਰਕੇ ਉਹਨਾਂ ਨਾਲ
ਨਹੀਂ, ਇਸ ਭਾਜੀ ਅੱਜ ਦਾ ਗਰਾਸ ਨਹੀਂ ਵਧਿਆ, ਕਿੰਨੇ ਦਿਨ ਹੋ ਗਏ ਗਰਾਸ ਇੱਦਾਂ ਦਾ ਹੀ ਹੈ ਤੇ ਮੇਨਟੇਨ ਤੇ ਤੁਸੀਂ ਕਰਾਉਣਾ ਨਾ।
ਜੀ, ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਕੇ ਇਹਦਾ ਕੋਈ ਨਾ ਕੋਈ ਸੋਲੂਸ਼ਨ ਕਰਦੇ ਹਾਂ।
ਕਿਉਂਕਿ ਲੋਕਾਂ ਨੂੰ ਪਾਰਕਿੰਗ ਦੀ ਦਿੱਕਤ ਆਉਂਦੀ ਹੈ ਜਾਂ ਕੁਛ ਵੀ, ਉਹ ਆਪਣੇ ਫੀਸਾਂ ਭਰਦੇ ਨੇ, ਬਾਅਦ 'ਚੋਂ ਫੇਲ ਹੋ ਜਾਂਦੇ, ਜ਼ਿੰਮੇਵਾਰੀ ਤੇ ਉਹਨੂੰ ਤੁਹਾਡੀ ਵੀ ਬਣਦੀ ਨਾ ਚੀਜ਼ ਦੀ।
ਜੀ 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 ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਅਸੀਂ ਆਪਣੇ ਆਪਣੇ ਅਫਸਰਾਂ ਨਾਲ ਗੱਲ ਕਰਕੇ ਫਿਰ ਅਸੀਂ ਗੱਲ ਕਰਦੇ ਹਾਂ ਕਿ ਇਹਦਾ ਕੀ ਹੱਲ ਕਰਨਾ ਬਿਲਕੁਲ।
ਤੇ ਹੁਣ ਇਹਨਾਂ ਦਾ ਕੀ ਹੱਲ ਕੀਤਾ ਜਾ ਰਿਹਾ?
ਕੁਛ ਨਹੀਂ, ਇਹਨਾਂ ਨੂੰ 250 ਰੁਪਇਆ ਫੀਸ ਤਾਰ ਕੇ ਦੁਬਾਰਾ ਅਪਾਇੰਟਮੈਂਟ ਲੈ ਕੇ ਆਉਣਗੇ, ਫਿਰ ਟੈਸਟ ਹੋਏਗਾ ਦੁਬਾਰਾ।
ਕਹਿੰਦੇ ਦੋ ਵਾਰੀ ਅਸੀਂ ਅੱਗੇ ਇੱਦਾਂ ਹੋ ਗਿਆ ਸਾਡੇ ਨਾਲ।
ਜੀ, ਇੱਥੇ ਇਹੋ ਜਿਹੇ ਵੀ ਲੋਕ ਆਉਂਦੇ ਜਿਹੜੇ ਚਾਰ ਚਾਰ ਵਾਰੀ ਟੈਸਟ ਦਿੰਦੇ ਆ। ਟੈਸਟ ਤੇ ਬੰਦੇ ਨੇ ਆਪ ਦੇਣਾ, ਅਸੀਂ ਇਹਦੇ ਵਿੱਚ ਕੋਈ ਹੱਲ ਨਹੀਂ ਕਰ ਸਕਦੇ
ਹੂੰ ਹੂੰ ਤੇ ਹੁਣ ਗਰਾਸ ਜਿਹੜਾ ਕਟਵਾਇਆ ਜਾਏਗਾ, ਜਿਹੜਾ ਕਾਫੀ 2-2 3-3 ਫੁੱਟ ਦਿੱਤਾ ਹੈ।
ਜੀ। ਇਹਦਾ ਕੋਈ ਹੱਲ ਕਰਦੇ ਹਾਂ ਆਪਣੇ।